ਬਿਲਕੁਲ ਸ਼ਾਂਤਮਈ ਤਰੀਕੇ ਨਾਲ ਆਪਾਂ ਨੇ ਇਹ ਜਿਹੜਾ ਚੱਲ ਰਿਹਾ, ਸੱਤ ਵਜੇ ਤੋਂ ਲੈ ਕੇ ਸਵੇਰੇ ਜਾਮ ਆਰੰਭ ਹੋਇਆ ਸੀ ਤੇ ਸ਼ਾਮ ਨੂੰ ਚਾਰ ਵਜੇ ਤੱਕ ਚੱਲਣਾ ਇਹ ਜਾਮ। ਸ਼ਾਂਤਮਈ ਤਰੀਕੇ ਨਾਲ ਆਪਾਂ ਨੇ ਇਸ ਜਾਮ ਨੂੰ, ਜਿੱਥੇ ਐਮਰਜੈਂਸੀ ਸੇਵਾਵਾਂ ਆਪਾਂ ਬਿਲਕੁਲ ਨਹੀਂ ਰੋਕਣੀਆਂ, ਲੰਘਾਣੀਆਂ ਨੇ, ਤੇ ਨਾਲ ਦੀ ਨਾਲ ਆਪਾਂ ਨੇ ਜ਼ਰੂਰ ਮੰਥਨ ਕਰਨਾ ਹੈ ਕਿ ਆਪਣੀ ਇਹ ਜਿਹੜਾ ਸੰਘਰਸ਼ ਹੈ ਕਾਹਦੇ ਲਈ ਕਰ ਰਹੇ ਹਾਂ ਆਪਾਂ ਤੇ ਕਿਉਂ ਕਰ ਰਹੇ ਹਾਂ ਤੇ ਕਿਉਂ ਇਸ ਦੀ ਲੋੜ ਹੈ। ਬਹੁਤ ਜ਼ਰੂਰੀ ਹੈ ਕਿ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਤੇ ਸਮੁੱਚੇ ਵਰਗਾਂ ਨੂੰ ਇਕਜੁੱਟ ਹੋਣਾ। ਸੋ ਸਾਰੇ ਵਰਗਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਪੰਜਾਬ ਬੰਦ ਜਿਹੜਾ ਅੱਜ ਸੱਦਾ ਦਿੱਤਾ ਗਿਆ ਹੈ ਕਿਸਾਨ ਜਥੇਬੰਦੀਆਂ ਵੱਲੋਂ, ਉਹਨੂੰ ਸਫਲ ਬਣਾਓ ਤੇ ਜਿਹੜੀਆਂ ਐਮਰਜੈਂਸੀ ਸੇਵਾਵਾਂ ਤੇ ਚੱਲ ਰਹੀਆਂ ਨੇ, ਪਰ ਬਾਕੀਆਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਸਾਡਾ ਧਰਨਾ ਚੱਲ ਰਿਹਾ ਹੈ, ਇੱਥੇ ਆ ਕੇ ਸਾਡੇ ਧਰਨੇ 'ਚ ਸ਼ਮੂਲੀਅਤ ਕਰੋ। ਸਾਡੀ ਮੰਗ ਕੀ ਹੈ ਭਰਾਵੋ? ਜਗਜੀਤ ਸਿੰਘ ਡੱਲੇਵਾਲ ਕੋਈ ਨਵੀਂ ਮੰਗ ਮਨਵਾਉਣ ਲਈ ਮਰਨ ਵਰਤ ਤੇ ਨਹੀਂ ਬੈਠਿਆ। ਪ੍ਰਧਾਨ ਮੰਤਰੀ ਦੇਸ਼ ਦੇ ਨਰਿੰਦਰ ਮੋਦੀ, ਜਿਨ੍ਹਾਂ ਨੇ ਖੁਦ ਐਲਾਨ ਕੀਤਾ ਸੀ ਜਦੋਂ ਦਿੱਲੀ 'ਚ ਮੋਰਚਾ ਚੱਲ ਰਿਹਾ ਸੀ ਕਿ ਕਿਸਾਨਾਂ ਨੂੰ ਐਮਐਸਪੀ ਦੀ ਗਰੰਟੀ ਦੇਵਾਂਗੇ।
ਕੌਣ ਹੈ ਇਹ ਹੁਣ?
ਇੱਕ ਪਾਸੇ ਕਿਹਾ ਜਾਂਦਾ ਹੈ ਕਿ ਪ੍ਰਧਾਨ ਮੰਤਰੀ ਨੇ ਕਹਿੰਦੇ ਨੇ, ਉਹ ਕਰਦੇ ਨੇ, ਪਰ ਦੂਜੇ ਪਾਸੇ ਕਿਸਾਨਾਂ ਨਾਲ ਉਹਨਾਂ ਨੇ ਜੋ ਕਿਹਾ ਉਹ ਵਾਅਦਾ ਨਹੀਂ ਨਿਭਾਇਆ। ਕਿਸਾਨਾਂ ਨੂੰ ਜਿਹੜੀਆਂ ਸਰਕਾਰਾਂ ਨੇ ਉਹ ਇਵੇਂ ਵੇਖਦੀਆਂ ਨੇ ਜਿਵੇਂ ਉਹਨਾਂ ਦੇ ਬਹੁਤ ਵੱਡੇ ਦੁਸ਼ਮਣ ਹੋਣ, ਜਦੋਂ ਕਿ ਕਰੋਨਾ ਕਾਲ ਤੇ ਸਾਬਤ ਹੋਇਆ ਹੈ ਕਿ ਕਿਸਾਨਾਂ ਤੋਂ ਬਿਨਾਂ ਇਹ ਦੇਸ਼ ਦਾ ਢਿੱਡ ਨਹੀਂ ਭਰ ਸਕਦਾ।
ਐਮਰਜੈਂਸੀ ਬੰਦੇ ਨੂੰ ਭਾਈ ਲਗਾਇਆ ਹੋਇਆ ਆ, ਦੇਖ ਲਓ।
ਜਦੋਂ ਕੋਈ ਐਮਰਜੈਂਸੀ ਆਉਂਦੀ ਹੈ ਤਾਂ ਕਿਸਾਨ ਹੀ ਹੁੰਦੇ ਨੇ, ਆਪਣੀਆਂ ਏਜੰਸੀਆਂ ਰਾਹੀਂ ਦੇਸ਼ ਦਾ ਢਿੱਡ ਭਰਦੇ ਨੇ। ਤੇ ਕਿਸਾਨਾਂ ਦੇ ਪੁੱਤ ਨੇ ਜਿਹੜੇ ਪੁਲਿਸ ਜਾਂ ਫੌਜ ਵਿੱਚ ਆਪਣੀਆਂ ਸੇਵਾਵਾਂ ਨਿਭਾ ਕੇ ਸਾਡੇ ਸਰਹੱਦਾਂ ਤੇ ਦੇਸ਼ ਦੀ ਰਾਖੀ ਕਰਦੇ ਨੇ। ਜੇ ਤਿਰੰਗੇ ਵਿੱਚੋਂ ਕਿਸੇ ਬਾਰਡਰ ਤੇ ਕਿਸੇ ਜਵਾਨ ਦੀ ਲਾਸ਼ ਲਿਪਟ ਕੇ ਸਾਡੇ ਪਿੰਡਾਂ ਵਿੱਚ ਆਉਂਦੀ ਹੈ ਤਾਂ ਸਾਡਾ ਸਾਡੇ ਕਿਸੇ ਕਿਸਾਨ ਦੀ ਹੁੰਦੀ ਹੈ, ਪੁੱਤ ਦੀ ਹੁੰਦੀ ਹੈ ਜਾਂ ਕਿਸੇ ਮਜ਼ਦੂਰ ਦੇ ਪੁੱਤ ਦੀ ਹੁੰਦੀ ਹੈ।
ਨਾ ਲਾਈਨ ਹੀ ਬੰਨ ਲਈ ਇਹਨਾਂ ਨੇ ਸਾਰਿਆਂ ਨੇ। ਲਾ ਦੋ, ਲਾ ਦੋ।
ਕਿਸੇ ਆਗੂ ਦਾ ਪੁੱਤ ਅੱਜ ਤੱਕ ਨਹੀਂ ਦੇਖਿਆ ਕਿਸੇ ਸਰਹੱਦ ਤੇ ਜਾ ਕੇ ਜਿਹੜੇ ਦੂਸਰੇ ਮੁਲਕਾਂ ਦੇ ਨਾਲ ਲੜ ਕੇ ਸ਼ਹੀਦੀਆਂ ਪ੍ਰਾਪਤ ਕਰਦਾ ਹੋਵੇ। ਸੋ ਇਹ ਗੱਲ ਸਮਝਣ ਦੀ ਲੋੜ ਹੈ ਕਿ ਸਾਨੂੰ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਜਿਹੜੇ ਕਾਰਪੋਰੇਟ ਘਰਾਣੇ ਜਿਨ੍ਹਾਂ ਦੇ ਸਹਾਰੇ ਇਹ ਸਰਕਾਰਾਂ ਚੱਲ ਰਹੀਆਂ ਨੇ। ਤੇ ਇੱਕ ਗੱਲ ਹੋਰ ਨੋਟ ਕਰ ਲਿਓ ਵੀਰੋ, ਸ਼ਾਇਦ ਬਹੁਤਿਆਂ ਨੂੰ ਪਤਾ ਨਾ ਹੋਵੇ ਕਿ ਇੱਕ ਨਵੀਂ ਕੌਮੀ ਖੇਤੀ ਮੰਡੀ ਨੀਤੀ ਬਣਨ ਜਾ ਰਹੀ ਹੈ, ਜਿਹਦਾ ਖਰੜਾ ਭੇਜਿਆ ਗਿਆ ਹੈ ਸਰਕਾਰਾਂ ਨੂੰ। ਪੰਜਾਬ ਸਰਕਾਰ ਵੀ ਪੰਦਰਾਂ ਜਨਵਰੀ ਤੱਕ ਦਾ ਸਮਾਂ ਲਿਆ। ਇਸ ਖਰੜੇ ਬਾਰੇ ਪੰਜਾਬ ਸਰਕਾਰ ਨੇ ਆਪਣੇ ਵਿਚਾਰ ਦੇਣੇ ਨੇ। ਤੇ ਜਿਹੜੀ ਕੌਮੀ ਖੇਤੀ ਨਵੀਂ ਮੰਡੀ ਨੀਤੀ ਬਣ ਰਹੀ ਹੈ, ਉਹ ਇੱਕ ਕਿਸਮ ਦੇ ਉਹੀ ਕਾਲੇ ਕਾਨੂੰਨ ਨੇ ਜਿਨ੍ਹਾਂ ਨੂੰ ਵਾਪਸ ਕਰਾਉਣ ਲਈ ਅਸੀਂ ਸਵਾ ਸਾਲ ਦਿੱਲੀ ਦੇ ਸਰਹੱਦਾਂ ਤੇ ਲੜੇ ਸੀ। ਸੋ ਜਿਹੜੀ ਖੇਤੀ ਨੀਤੀ ਹੈ, ਭਾਵੇਂ ਸਾਡੀਆਂ ਕਿਸਾਨ ਜਥੇਬੰਦੀਆਂ ਤੇ ਜਿਹੜੇ ਬਾਕੀ ਜਿੰਨੇ ਵੀ ਹਾਲ ਤੱਕ ਸਲਾਹ ਲਈ ਹੈ, ਆੜ੍ਹਤੀਆਂ ਦੀ ਵੀ ਸਲਾਹ ਲਈ ਗਈ ਹੈ ਪੰਜਾਬ ਸਰਕਾਰ ਵੱਲੋਂ, ਮਿਲਰਾਂ ਦੀ ਵੀ ਸਲਾਹ ਲਈ ਗਈ ਹੈ, ਉਹ ਰੱਦ ਕਰ ਚੁੱਕੇ ਨੇ। ਪਰ ਸਾਨੂੰ ਜ਼ਰੂਰ ਆਪੋ ਆਪਣੇ ਪਿੰਡਾਂ 'ਚ ਜਾਗਰਤੀ ਫੈਲਾਉਣੀ ਪਊਗੀ ਕਿ ਜਿਹੜੇ ਨਵੇਂ ਕਾਨੂੰਨ ਨੇ ਸਰਕਾਰ ਫੇਰ ਵਾਪਸ ਲਿਆਉਣਾ ਚਾਹੁੰਦੀ ਹੈ, ਜਿਹੜੇ ਕਾਲੇ ਕਾਨੂੰਨ ਨੇ, ਉਸ ਪ੍ਰਤੀ ਵੀ ਜਿਹੜੀ ਨਵੀਂ ਕੌਮੀ ਮੰਡੀ ਨੀਤੀ ਹੈ, ਪੰਜਾਬ ਨੂੰ ਤੇ ਖਾਸ ਕਰਕੇ ਖੇਤੀ ਨੂੰ ਤਬਾਹ ਕਰਨ ਵਾਲੀ ਨੀਤੀ ਹੈ, ਸਾਡੀ ਮੰਡੀਆਂ ਨੂੰ ਤਬਾਹ ਕਰਨ ਵਾਲੀ ਨੀਤੀ ਹੈ, ਉਹਦੇ ਵਿਰੋਧ ਵਿੱਚ ਵੀ ਆਪਾਂ ਨੂੰ ਘਰ ਘਰ ਜਾ ਕੇ ਇਹ ਲੋਕਾਂ ਨੂੰ ਹੋਕਾ ਦੇਣਾ ਪਊਗਾ, ਜਿਵੇਂ ਪਿਛਲੀ ਵਾਰ ਆਪਾਂ ਨੇ ਕਿਸਾਨ ਸੰਘਰਸ਼ ਵੇਲੇ ਦਿੱਤਾ ਸੀ। ਸੋ ਇੱਕ ਵਾਰ ਫੇਰ ਮੈਂ ਜਿੱਥੇ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਆਪਾਂ ਨੇ ਚਾਰ ਵਜੇ ਤੱਕ ਪੂਰਨ ਤੌਰ ਤੇ ਸ਼ਾਂਤਮਈ ਢੰਗ ਨਾਲ ਇਹ ਜਿਹੜਾ ਜਾਮ ਚੱਲ ਰਿਹਾ ਹੈ, ਉਹਨੂੰ ਸੁਚਾਰੂ ਰੂਪ ਵਿੱਚ ਬਿਨਾਂ ਕਿਸੇ ਹੁੱਲੜਬਾਜ਼ੀ ਤੋਂ ਅਮਲ ਵਿੱਚ ਲਿਆਉਣਾ ਤੇ ਕੋਈ ਐਮਰਜੈਂਸੀ ਸੇਵਾ ਆਪਾਂ ਨੇ ਨਹੀਂ ਰੋਕਣੀ। ਉਸ ਦੇ ਨਾਲ ਹੀ ਆਪਾਂ ਨੇ ਵੱਧ ਚੜ੍ਹ ਕੇ ਇਸ ਧਰਨੇ ਵਿੱਚ ਸ਼ਮੂਲੀਅਤ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।